ਮਲਾਰ ਮਹੱਲਾ ਤੀਜਾ। ਗਣ ਗੰਧਰਬ ਨਾਮੇ ਸਭ ਉਧਰੇ।
ਇਹ ਮਹਾਰਾਜ ਆਪ ਨਾਮ ਦੀ ਮਹਿਮਾ ਕਹਿੰਦੇ ਹੋ, ਪਿਛਲੇ ਜਿਹੜੇ ਜੀਵ ਜੰਤ ਸੀ ਉਹਨਾਂ ਦਾ ਉਧਾਰ ਮਹਾਰਾਜ ਕਹਿੰਦੇ ਭਾਈ ਜਿੰਨੇ ਗਣ ਸ਼ਿਵ ਜੀ ਦੇ ਟਾਉਣਾ ਛਾਉਣਾ ਆਦਿਕ ਅਤੇ ਵਿਸ਼ਨੂੰ ਦੇ ਗਣ ਜਿਹੜੇ ਨੰਦ ਸੁਨੰਦਨ ਆਦਿਕ ਹਨਗੇ, ਇਸੇ ਪ੍ਰਕਾਰ ਗਣ ਸਮੂਹ ਜਿੰਨੇ ਸੰਸਾਰ ਦੇ ਲੋਕ ਹੈ, ਗੰਧਰਵ ਹਾਹਾ ਹੂਹੂ ਆਦਿਕ ਦੋ ਭਰਾ ਸਨ ਦੇਵਤਿਆਂ ਦੇ ਰਾਗੀ, ਇਹ ਜਿੰਨੇ ਸੀ ਸਾਰੇ ਨਾਮ ਨਾਲ ਹੀ ਭਾਈ ਇਹਨਾਂ ਦਾ ਉਧਾਰ ਹੋਇਆ। ਸੱਚੇ ਪਾਤਸ਼ਾਹ ਫਰਮਾਉਂਦੇ ਹਨ,
ਗੁਰ ਕਾ ਸ਼ਬਦ ਵਿਚਾਰ।
ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕੀਤੀ ਉਹੀ ਨਿਹਾਲ ਹੁੰਦੇ ਹਨ।
ਹਉਮੈ ਮਾਰ ਸਦ ਮਨ ਵਸਾਇਆ।
ਗੁਰਾਂ ਦੇ ਸ਼ਬਦ ਨੂੰ ਕੀ ਵਿਚਾਰਿਆ ਹੈ? ਮਹਾਰਾਜ ਕਹਿੰਦੇ ਹਉਮੈ ਨੂੰ ਜਿਨ੍ਹਾਂ ਨੇ ਮਾਰਿਆ ਹੈ, ਸਦਾ ਮਨ 'ਚ ਗੁਰਾਂ ਦਾ ਸਰਵਣ ਕਰਕੇ ਮੰਨਣ ਕਰਕੇ ਵਸਾ ਲਿਆ ਹੈ।
ਹਰ ਰਾਖਿਆ ਉਰ ਧਾਰ।
ਜੀ ਮਨ 'ਚ ਕੀ ਵਸਾਇਆ? ਕਹਿੰਦੇ ਪਰਮੇਸ਼ਰ ਨੂੰ ਦਿਲ 'ਚ ਵਸਾ ਕੇ ਹਰ ਵਕਤ ਚੇਤੇ ਰੱਖਦੇ ਹਨ ਜਿਹੜੇ,
ਜਿਸ ਇਹ ਬੁਝਾਏ ਸੋਈ ਬੂਝੈ।
ਜਿਸ ਨੂੰ ਸਤਿਗੁਰੂ ਸਾਹਿਬ ਜੀ ਸਮਝਾਉਂਦੇ ਹੈ ਉਹ ਹੀ ਬੂਝਾ ਸਮਝਦਾ ਹੈ।
ਜਿਸ ਨੂੰ ਆਪੇ ਲਈ ਮਿਲਾਏ।
ਜਿਨ੍ਹਾਂ ਨੂੰ ਮਹਾਰਾਜ ਸਾਹਿਬ ਆਪਦੇ ਸੰਗਤ ਦੇ ਨਾਲ ਮੇਲ ਲੈਂਦੇ ਹੈ, ਜਿਨ੍ਹਾਂ ਨੂੰ ਆਪਣੇ ਸਰੂਪ ਦੇ ਨਾਲ ਮੇਲ ਲੈਂਦੇ ਹੈ, ਉਹ ਬੁੱਝਦੇ ਹਨ।
ਅਨਦਿਨ ਬਾਣੀ ਸਭ ਦੀ ਗਾਵੈ।
ਕਿੰਨਾਂ ਨੂੰ ਮਹਾਰਾਜ ਮਿਲਾ ਲੈਂਦੇ? ਕਹਿੰਦੇ ਰਾਤ ਨੇ ਬਾਣੀ ਦੁਆਰਾ ਵੀ ਸ਼ਬਦ ਬ੍ਰਹਮ ਦੇ ਤਾਈਂ ਗਾਉਂਦਾ ਰਹੇ, ਗੁਰਾਂ ਦੇ ਸ਼ਬਦ ਉਪਦੇਸ਼ ਦੇ ਤਾਈਂ ਗਾਉਂਦਾ ਉਚਾਰਦਾ ਰਹੇ।
ਸਾਚ ਰਹਿ ਲਿਵ ਲਾਏ।
ਸੱਚੇ ਦੇ ਵਿੱਚ ਜਦੋਂ Kirtan ਤੋਂ ਅਲੱਗਾ ਹੋਵੇ ਉਦੋਂ ਵੀ ਲਿਵ ਲਾ ਕੇ ਰੱਖੇ, ਹਰ ਵਕਤ ਬਿਰਤੀ ਨੂੰ ਜੋੜ ਕੇ। ਜੋ ਸੁਤੇ ਬਾਣੀ ਬੋਲੇ ਉਦੋਂ ਵੀ ਸ਼ਬਦ ਗਾਵੇ, ਜਦੋਂ Kirtan ਗਾਵੇ ਉਦੋਂ ਵੀ ਰਾਗ ਚ ਪਾ ਕੇ ਗਾਵੇ, ਅਤੇ ਜਦੋਂ ਗਾਉਣ ਤੋਂ ਬਾਣੀ ਪੜ੍ਹਨ ਤੋਂ ਵਿਹਲਾ ਹੋਵੇ ਉਸ ਵੇਲੇ ਸੱਚੇ 'ਚ ਲਿਵ ਨੂੰ ਲਾ ਕੇ ਰੱਖੇ।
ਮਨ ਮੇਰੇ ਖਿਨ ਖਿਨ ਨਾਮ ਸਮਾਲ।
ਹੇ ਮੇਰੇ ਪਿਆਰੇ ਮਨੋ, ਖਿਨ ਖਿਨ ਕਾਲ 'ਚ, ਥੋੜ੍ਹੇ ਥੋੜ੍ਹੇ ਰਤੀ ਰਤੀ ਕਾਲ 'ਚ ਪਰਮੇਸ਼ਰ ਦੇ ਨਾਮ ਨੂੰ ਸਮਾਲ ਯਾਦ ਕਰ।
ਗੁਰ ਕੀ ਦਾਤ ਸ਼ਬਦ ਸੁਖ ਅੰਤਰ।
ਇਹ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦੀ ਦਿੱਤੀ ਹੋਈ ਦਾਤ ਹੈ, ਜਿਨ੍ਹਾਂ ਦੇ ਅੰਦਰ ਗੁਰੂ ਸਾਹਿਬ ਦੇ ਸ਼ਬਦ ਦਾ ਸੁੱਖ ਅੰਦਰੋਂ ਪ੍ਰਾਪਤ ਹੋ ਗਿਆ ਕਮਾਈ ਕਰਕੇ।
ਸਦਾ ਨਿਵਹਿ ਤੇਰੈ ਨਾਲ।
ਇਹ ਭਾਈ ਤੇਰੇ ਨਾਲ ਲੋਕ ਪਰਲੋਕ ਸਦਾ ਸਾਥ ਨਿਭੇਗਾ, ਹਰ ਵਕਤ ਜਿੱਥੇ ਜਾਵਾਂਗੇ ਉੱਥੇ ਨਾਲ ਰਹੇਗਾ ਸਹਾਇਤਾ ਕਰਨ ਵਾਸਤੇ।
ਰਹਾਉ। ਮਨਮੁਖ ਪਾਖੰਡ ਕਦੇ ਨਾ ਚੂਕੈ।
ਜਿਹੜੇ ਮਨਮੁਖ ਲੋਕ ਆ ਉਹ ਲੋਕ ਦਿਖਾਵਾ ਬਾਹਲਾ ਕਰਦੇ ਐ, ਉਹ ਪਖੰਡ ਨਹੀਂ ਕਦੇ ਚੱਕਿਆ ਜਾਂਦਾ ਉਹਨਾਂ ਦਾ।
ਦੂਜੈ ਭਾਇ ਦੁਖ ਪਾਏ।
ਉਹ ਦਵਾਇਤ ਭਾਜ ਲੱਗੇ ਜੰਮਣ ਮਰਨ ਦੇ ਦੁੱਖ ਨੂੰ ਹੀ ਪਾਉਂਦੇ ਰਹਿੰਦੇ ਹਨ ਐਸੇ ਜੀਵ।
ਨਾਮ ਵਿਸਾਰ ਵਿਖਿਆ ਮਨ ਰਾਤੇ,
ਸੱਚੇ ਪਾਤਸ਼ਾਹ ਦੇ ਨਾਮ ਨੂੰ ਭੁਲਾਤਾ ਹੈ, ਵਿਖਿਆ ਮਾਇਆ ਵਿੱਚ ਵਿਸ਼ਿਆਂ 'ਚ ਮਨ ਉਹਨਾਂ ਰੰਗਿਆ ਹੋਇਆ ਹੈ।
ਬਿਰਥਾ ਜਨਮ ਗਵਾਏ।
ਉਹਨਾਂ ਨੇ ਆਪਦੇ ਜਨਮ ਨੂੰ ਅਮੋਲਕ ਪਾ ਕੇ ਵਿਅਰਥ ਗਵਾ ਲਿਆ ਹੈ।
ਇਹ ਵੇਲਾ ਫਿਰ ਹੱਥ ਨਾ ਆਵੈ,
ਇਹ ਬਖਸ਼ਾਉਣ ਵਾਲਾ ਵੇਲਾ, ਮਨੁੱਖਾ ਜਨਮ ਵਾਲਾ ਵਕਤ ਫਿਰ ਹੱਥ ਨਹੀਂ ਆਵੇਗਾ।
ਅਨਦਿਨ ਸਦਾ ਪਛਤਾਏ।
ਰਾਤ ਦਿਨੇ ਸਦਾ ਪਸ਼ਚਾਤਾਪ ਹੀ ਪੱਲੇ ਭਰਿਆ ਰਹੇਗਾ।
ਮਰ ਮਰ ਜਨਮੈ ਕਦੀ ਨਾ ਬੂਝੈ,
ਮੌਤ ਦੇ ਮਾਰੇ ਹੋਏ ਮਰਦੇ ਰਹਿਣਗੇ, ਵਾਸ਼ਨਾ ਦੇ ਬੱਧੇ ਜੰਮਦੇ ਰਹਿਣਗੇ, ਕਦੇ ਵੀ ਸਰੂਪ ਨੂੰ ਗੁਰਾਂ ਤੋਂ ਪੁੱਛ ਨਹੀਂ ਸਕਣਗੇ।
ਵਿਸ਼ਟਾ ਮਾਹੇ ਸਮਾਏ।
ਅੰਤ ਨੂੰ ਵਿਸ਼ਟਾ ਮਾਤਾ ਦੇ ਗਰਭ ਰੂਪੀ ਵਿਸ਼ਟਾ ਵਿੱਚੋਂ ਫਿਰ ਇੱਥੇ ਵਿਸ਼ਿਆਂ ਰੂਪੀ ਵਿਸ਼ਟਾ ਵਿੱਚ ਅੱਗੇ ਨਰਕ ਰੂਪੀ ਮੈਲੇ 'ਚ ਸਮਾਉਣਗੇ।
ਗੁਰਮੁਖ ਨਾਮ ਰਤੇ ਸੇ ਉਧਰੇ,
ਜਿਹੜੇ ਗੁਰਮੁਖ ਮਹਾਰਾਜ ਦੇ ਨਾਮ 'ਚ ਰੰਗੇ ਹੋਏ ਹੈ, ਉਹਨਾਂ ਦਾ ਉਧਾਰ ਹੋ ਗਿਆ, ਬਚ ਗਏ ਹਨ ਉਹ।
ਗੁਰ ਕਾ ਸ਼ਬਦ ਵਿਚਾਰ।
ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕੀਤੀ ਹੈ, ਦਿਲ 'ਚ ਧਾਰਨ ਕੀਤਾ ਹੈ,
ਜੀਵਨ ਮੁਕਤ ਹਰ ਨਾਮ ਧਿਆਇਆ,
ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਨੂੰ ਤੇ ਉਹ ਜਿਉਂਦੇ ਹੀ ਮੁਕਤ ਹਨ।
ਹਰ ਰਾਖਿਆ ਉਰ ਧਾਰ।
ਧਿਆਇਆ ਕੀ ਕਹਿੰਦੇ, ਦਿਲ 'ਚ ਵਸਾ ਕੇ ਜਿਨ੍ਹਾਂ ਨੂੰ ਮਹਾਰਾਜ ਨੂੰ ਰੱਖਿਆ ਹੈ,
ਮਨ ਤਨ ਨਿਰਮਲ ਨਿਰਮਲ ਮਤ ਊਤਮ,
ਉਹਨਾਂ ਦਾ ਮਨ ਵੀ ਨਿਰਮਲ ਹੈ, ਤਨ ਵੀ ਨਿਰਮਲ ਹੈ, ਬੁੱਧੀ ਵੀ ਉਹਨਾਂ ਦੀ ਉੱਤਮ ਨਿਰਮਲ ਸਰੂਪ ਦੇ ਗੁਣ ਗਾ ਕੇ ਮਾਇਆ ਦੀ ਮੈਲ ਤੋਂ ਰਹਿਤ ਹੋ ਗਈ ਹੈ, ਮਿੱਥਿਆ ਪਦਾਰਥਾਂ ਨੂੰ ਨਿਸ਼ਚੈ ਕਰਨੋਂ ਹਟ ਗਈ ਹੈ।
ਊਤਮ ਬਾਣੀ ਹੋਈ।
ਅਤੇ ਬਾਣੀ ਵੀ ਉਹਨਾਂ ਦੀ ਉੱਤਮ ਕਲਿਆਣ ਕਰਨ ਵਾਲੀ ਜੀਆਂ ਦੀ ਹੋ ਗਈ, ਲਾਲਚ ਲਿਪਸਾ ਵਾਲੇ ਬਚਨ ਨਹੀਂ ਬੋਲਦੇ।
ਏਕੋ ਪੁਰਖ ਏਕ ਏ ਏਕੋ ਪੁਰਖ ਏਕ ਪ੍ਰਭ ਜਾਤਾ,
ਉਹਨਾਂ ਨੇ ਇੱਕੋ ਹੀ ਇਸ ਲੋਕ 'ਚ, ਇੱਕੋ ਹੀ ਪਰਲੋਕ ਵਿੱਚ ਇੱਕੋ ਇੱਕ ਪ੍ਰਭੂ ਮਨ ਬਾਣੀ ਸੀਟ ਕਰਕੇ ਜਾਣ ਲਿਆ ਹੈ।
ਦੂਜਾ ਅਵਰ ਨਾ ਕੋਈ।
ਦੂਸਰਾ ਅਵਰ ਸਥਾਨ 'ਚ ਹੋਰ ਕੋਈ ਨਹੀਂ ਉਸ ਤੋਂ ਬਗੈਰ। ਇਹ ਨਿਸ਼ਚਾ ਹੋ ਗਿਆ ਉਹਨਾਂ ਨੂੰ।
ਆਪੇ ਕਰੇ ਕਰਾਏ ਪ੍ਰਭ ਆਪੇ,
ਆਪ ਹੀ ਕਰਿਆ ਹੈ ਬ੍ਰਹਮਾ ਆਦਿਕਾਂ ਨੂੰ, ਆਪ ਹੀ ਉਹਨਾਂ ਤੋਂ ਪ੍ਰੇਰ ਕੇ ਸੰਸਾਰ ਨੂੰ ਕਰਾਇਆ ਹੈ। ਆਪੇ ਆਪ ਪ੍ਰਭੂ ਜੀ ਪਾਲਣਾ ਕਰਨ ਵਾਲੇ ਹੈ, ਆਪ ਹੀ ਸਤਿਗੁਰੂ ਰੂਪ ਧਾਰ ਕੇ ਕਿਰਪਾ ਦ੍ਰਿਸ਼ਟੀ ਕਰਨ ਵਾਲੇ ਹੈ।
ਆਪੇ ਨਦਰ ਕਰੇ।
ਫੇਰ ਪੜ੍ਹਦੇ,
ਆਪੇ ਕਰੇ ਕਰਾਏ ਪ੍ਰਭ ਆਪੇ,
ਆਪ ਹੀ ਗੁਰੂ ਸਰੂਪ ਹੋ ਕੇ ਸੱਚੇ ਪਾਤਸ਼ਾਹ ਉਪਦੇਸ਼ ਕਰਦੇ ਹੈ, ਆਪ ਹੀ ਸਿੱਖ ਦੇ ਪਾਸੋਂ ਅਭਿਆਸ ਕਰਾਉਂਦੇ ਹੈ, ਆਪੇ ਆਪ ਹੀ ਮਹਾਰਾਜ ਸਾਹਿਬ ਕਿਰਪਾ ਦ੍ਰਿਸ਼ਟੀ ਕਰ ਦਿੰਦੇ ਹਨ।
ਆਪੇ ਨਦਰ ਕਰੇ। ਮਨ ਤਨ ਰਖ ਏਕ ਪ੍ਰਭ ਜਾਤਾ। ਏਕੋ
ਚੰਗਾ ਰੱਖ।
ਪੁਰਖ ਏਕੋ ਪ੍ਰਭ ਜਾਤਾ,
ਇੱਕੋ ਜਿਹੜਾ ਪੂਰਨ ਪੁਰਖ ਹੈ, ਉਸ ਇੱਕੇ ਪ੍ਰਭੂ ਨੂੰ ਜਾਣ ਲਿਆ, ਚੰਗਾ ਹੋੜਾ ਹੀ ਰੱਖ ਲਓ ਸਾਰੇ 'ਚ।
ਦੂਜਾ ਅਵਰ ਨਾ ਕੋਈ।
ਦੂਸਰਾ ਉਸ ਤੋਂ ਬਿਨਾਂ ਹੋਰ ਸਥਾਨ 'ਚ ਹੋਰ ਕੋਈ ਨਹੀਂ ਹੈ।
ਆਪੇ ਕਰੇ ਕਰਾਏ ਪ੍ਰਭ ਆਪੇ,
ਆਪ ਹੀ ਕਰਨ ਕਰਾਉਣ ਵਾਲਾ ਪ੍ਰਭੂ ਆਪ ਹੈ। ਗੁਰੂ ਹੋ ਕੇ ਉਪਦੇਸ਼ ਕਰਦਾ ਹੈ, ਆਪ ਹੀ ਸਿੱਖ ਦੇ ਪਾਸੋਂ ਅਭਿਆਸ ਕਰਾਉਂਦਾ ਹੈ, ਆਪ ਹੀ ਤਤਵੇਤਾ ਹੋ ਕੇ ਆਪਣੇ ਸਰੂਪ ਨੂੰ ਜਾਣਦਾ ਹੈ,
ਆਪੇ ਨਜ਼ਰ ਕਰੇ।
ਆਪ ਹੀ ਕਿਰਪਾ ਦ੍ਰਿਸ਼ਟੀ ਕਰਨ ਵਾਲਾ ਨਜ਼ਰ ਦਿਵ ਦ੍ਰਿਸ਼ਟੀ ਖੋਲ ਦਿੰਦਾ ਹੈ।
ਮਨ ਤਨ ਰਾਤਾ ਗੁਰ ਕੀ ਬਾਣੀ,
ਜਿਨ੍ਹਾਂ ਦਾ ਮਨ ਵੀ ਤਨ ਵੀ ਸਤਿਗੁਰਾਂ ਦੀ ਬਾਣੀ 'ਚ ਰੰਗਿਆ ਹੋਇਆ ਹੈ,
ਸੇਵਾ ਸੁਰਤ ਸਮਈ।
ਉਹ ਮਹਾਰਾਜ ਸਾਹਿਬ ਦੀ ਸੇਵਾ 'ਚ ਸੁਰਤ ਪ੍ਰੀਤੀ ਕਰਕੇ ਮਹਾਰਾਜ ਸਮਾ ਜਾਂਦੇ ਹੈ। ਸੇਵਾ ਕਰਦੇ ਹੋਏ ਸ੍ਰੇਸ਼ਟ ਪ੍ਰੀਤੀ ਕਰਕੇ ਸਮਾ ਜਾਂਦੇ ਹੈ। ਸੁਰਤ ਗਿਆਤ ਪਰਮੇਸ਼ਰ ਦੀ ਸੇਵਾ ਕਰਕੇ ਸਰੂਪ ਦੀ ਗਿਆਤ ਕਰਕੇ ਉਹਦੇ 'ਚ ਅਭੇਦ ਹੋ ਜਾਂਦੇ, ਮਿਲ ਜਾਂਦੇ ਹਨ।
ਅੰਤਰ ਵਸਿਆ ਅਲਖ ਅਭੀਵਾ,
ਜਿਨ੍ਹਾਂ ਦੇ ਹਿਰਦੇ ਦੇ ਅੰਦਰ ਅਸੁੱਧ ਮਨ ਕਰਕੇ ਜਿਹੜਾ ਅਲੱਖ ਹੈ ਤੇ ਗੁਰੂ ਸਾਹਿਬ ਤੋਂ ਬਗੈਰ ਭੇਤ ਨਹੀਂ ਜਿਸ ਦਾ ਪਾਇਆ ਜਾਂਦਾ, ਉਹ ਜਿਨ੍ਹਾਂ ਦੇ ਹਿਰਦੇ 'ਚ ਵਸ ਗਿਆ ਹੈ,
ਗੁਰਮੁਖ ਹੋਈ ਲਖਾਏ।
ਉਹ ਗੁਰਮੁਖਾਂ ਦੀ ਸੰਗਤ ਦੁਆਰਾ ਉਹਦਾ ਲਿਖਾ ਹੁੰਦਾ, ਜਾਣਿਆ ਜਾ ਸਕਦਾ ਹੈ।
ਨਾਨਕ ਜਿਸ ਭਾ
ਹੈ ਤਾਂ ਭਾਵੇਂ ਸਾਰਿਆਂ ਦੇ ਅੰਦਰ ਵਸਿਆ ਹੋਇਆ, ਪਰ ਗੁਰਮੁਖਾਂ ਨੂੰ ਉਸ ਦਾ ਲਿਖਾ ਹੁੰਦਾ, ਜਾਣਿਆ ਜਾਂਦਾ ਹੈ।
ਨਾਨਕ ਜਿਸ ਭਾਵੈ ਤਿਸ ਆਪੇ ਦੇਵੈ,
ਜਿਸ ਨੂੰ ਮਹਾਰਾਜ ਸਾਹਿਬ ਜੀ ਕਹਿੰਦੇ ਆ, ਜਿਸ ਦੀ ਸਰਧਾ ਮਹਾਰਾਜ ਨੂੰ ਭਾ ਜਾਂਦੀ ਹੈ, ਜਿਹਦੀ ਸੇਵਾ ਭਗਤੀ ਭਾ ਜਾਂਦੀ ਹੈ, ਉਸ ਨੂੰ ਆਪ ਹੀ ਮਹਾਰਾਜ ਸਾਹਿਬ ਬਖਸ਼ ਦਿੰਦੇ ਹਨ।
ਭਾਵੈ ਤਿਵੈ ਚਲਾਏ।
ਜਿਵੇਂ ਮਹਾਰਾਜ ਨੂੰ ਭਾਉਂਦਾ ਉਸੇ ਪ੍ਰਕਾਰ ਚਲਾਉਂਦਾ, ਉਹ ਸੁਤੰਤਰ ਹੈ, ਪਤੰਤਰ ਨਹੀਂ ਹੈ ਕਿਸੇ ਦੇ।
ਮਲਾਰ ਮਹੱਲਾ ਤੀਜਾ। ਦੁੱਤ ਕੇ ਸਤਿਗੁਰ ਤੇ ਪਾਵੈ, ਘਰ ਦਰ ਮਹਿਲ ਸੁਥਾਨ।
ਨਾਨਕ ਜਿਸ ਭਾਵੈ ਤਿਸ ਆਪੇ ਦੇਵੈ। ਜਿਸ ਨੂੰ ਜਿਸ ਦੀ ਭਾਵਨਾ ਭਾ ਜਾਂਦੀ ਉਹਨੂੰ ਆਪ ਬਖਸ਼ ਦਿੰਦਾ ਹੈ, ਤੇ ਉਹ ਫਿਰ ਭਾਵੈ ਤੇ ਚਲਾਏ। ਜਿਵੇਂ ਮਹਾਰਾਜ ਨੂੰ ਭਾਉਂਦਾ ਰਜਾ 'ਚ ਉਹ ਚੱਲਦੇ ਆ, ਕਹਿੰਦੇ ਉਵੇਂ ਚਲਾਉਂਦਾ ਹੈ। ਇਵੇਂ ਜਿਸ ਪ੍ਰਕਾਰ ਉਹਨਾਂ ਨੂੰ ਭਾਉਂਦਾ, ਫਿਰ ਇੰਦਰੀਆਂ ਨੂੰ ਵਿਸ਼ਿਆਂ ਦੇ ਪ੍ਰੈਣ ਹਰਿਆ ਪਸ਼ੂਆਂ ਵਾਂਗੂ ਨਹੀਂ ਚੱਲਣ ਦਿੰਦੇ, ਆਪਦੀ ਮਰਜ਼ੀ ਦੇ ਨਾਲ ਚਲਾਉਂਦੇ ਹਨ ਸੰਗਮ ਸਾਧਨਾਂ ਦੇ ਸਮੇਤ।
ਮਲਾਰ ਮਹੱਲਾ ਤੀਜਾ। ਦੁੱਤ ਕੇ ਸਤਿਗੁਰ ਤੇ ਪਾਵੈ, ਘਰ ਦਰ ਮਹਿਲ ਸੁਥਾਨ।
ਦੋ ਦੋ ਤੁਕਾਂ ਵਾਲੇ ਸ਼ਬਦ ਚੱਲੇ ਆ, ਹੁਣ ਪਿਛਲੇ ਚਾਰ ਤੁਕਾਂ ਵਾਲੇ ਸਨ। ਹਾਂਜੀ, ਤਿੰਨ।
ਸਤਿਗੁਰ ਤੇ ਪਾਵੈ ਘਰ ਦਰ ਮਹਿਲ ਸੁਥਾਨ।
ਸਤਿਗੁਰਾਂ ਤੋਂ ਭਾਈ ਚੌਪਦੇ ਸੀ ਪਹਿਲੇ, ਸਤਿਗੁਰਾਂ ਤੋਂ ਪਾਉਂਦਾ ਹੈ ਘਰ ਦਰ ਮਹਿਲ ਸੁਥਾਨ। ਘਰ ਸੰਸਾਰ ਦੇ ਦਰ ਵਿੱਚ ਪਰਮੇਸ਼ਰ ਦਾ ਮਹੱਲ ਜਿਹੜਾ ਸੁਥਾਨ ਹੈ, ਸੋਹਣਾ ਥਾਂ, ਉਹ ਘਰ ਸੰਸਾਰ ਦੇ ਦਰਵਾਜ਼ੇ ਦੇ ਵਿੱਚੋਂ ਹੀ ਪਾ ਲੈਂਦਾ ਹੈ। ਸਤਿਗੁਰ ਤੇ ਪਾਵੈ ਘਰ ਦਰ ਮਹਿਲ ਸੁਥਾਨ, ਸਾਰਿਆਂ ਨੂੰ ਔਂਕੜ ਹੈ। ਇਸ ਕਰਕੇ ਘਰ, ਦਰ, ਮਹਿਲ, ਸੁਥਾਨ ਤਿੰਨੇ ਔਂਕੜਾਂ ਵਾਲੇ, ਚਾਰੇ ਔਂਕੜਾਂ ਵਾਲੇ ਹੈ। ਘਰ ਜੋ ਸਰੂਪ ਹੈ ਪਰਮੇਸ਼ਰ ਦਾ, ਦਰ ਜੋ ਗਿਆਨ ਹੈ ਪਰਮੇਸ਼ਰ ਦਾ, ਮਹਲ ਜੋ ਤੁਰਿਆ ਪਦ ਹੈ, ਸੁਥਾਨ ਸ੍ਰੇਸ਼ਟ ਸਾਧ ਸੰਗਤ। ਸਾਧ ਸੰਗਤ ਦੇ ਨਾਲ ਮਿਲ ਕਰਕੇ ਤੁਰਿਆ ਪਦ ਮਹੱਲ ਨੂੰ ਪਾਉਂਦਾ ਹੈ ਤੇ ਗਿਆਨ ਰੂਪੀ ਦਰ ਨੂੰ ਪਾਉਂਦਾ ਹੈ ਤੇ ਘਰ ਸਤ ਸਰੂਪ ਨੂੰ ਪਾਉਂਦਾ ਹੈ। ਸਾਰੇ ਔਂਕੜਾਂ ਵਾਲੇ ਹੈ ਇਹ ਸਾਰੇ ਜਿਹੜੇ ਹਨ। ਇਸ ਕਰਕੇ ਘਰ ਦੇ ਵਿੱਚ, ਦਰ ਦੇ ਵਿੱਚ, ਮਹੱਲ ਦੇ ਵਿੱਚ, ਸਥਾਨ ਦੇ ਵਿੱਚ ਨਹੀਂ ਬਣੇਗਾ। ਇਹ ਸਾਰਿਆਂ ਦੇ ਰੂਪ ਜਿਹੜੇ ਹਨ ਇਹ ਇੱਕ ਵਾਕ ਹਨਗੇ। ਇਸ ਕਰਕੇ ਘਰ ਜੋ ਪਰਮੇਸ਼ਰ ਆਪ ਹੈ, ਘਰ ਰੂਪ ਸਾਰਿਆਂ ਦਾ ਅੰਦਰ ਅਧਿਸ਼ਟਾਨ, ਤੇ ਦਰ ਗਿਆਨ ਸਰੂਪ ਹੈ ਜੋ ਮਹਲ ਤੁਰੀਆ ਪਦ ਰੂਪ ਆਪ ਹੈ, ਸਥਾਨ ਸਾਧ ਸੰਗਤ ਆਪ ਹੋਇਆ ਹੈ। ਇਹ ਗੁਰੂ ਸਾਹਿਬ ਤੋਂ ਸਭ ਕੁਝ ਪਾਇਆ ਜਾ ਸਕਦਾ ਹੈ। ਤੁਰੀਆ ਪਦ ਰੂਪੀ ਘਰ ਵੀ, ਗਿਆਨ ਰੂਪੀ ਦਰ ਵੀ, ਮਹਲ ਜੋ ਸਤ ਸਰੂਪ ਹੈ, ਸਥਾਨ ਸੰਗਤ ਵੀ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦੇ ਹਨ।
ਗੁਰ ਸਬਦੀ ਚੂਕੈ ਅਭਿਮਾਨ।
ਕਦੋਂ ਪਾਇਆ ਜਾਂਦਾ ਹੈ? ਕਹਿੰਦੇ ਹਨ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ, ਜਦੋਂ ਹਿਰਦੇ 'ਚ ਹੰਕਾਰ ਚੱਕਿਆ ਜਾਂਦਾ ਹੈ।
ਜਿਨ ਕੋ ਲਿਲਾਟ ਲਿਖਿਆ ਧੁਰ ਨਾਮ।
ਜਿਨ੍ਹਾਂ ਦੇ ਲਾਟ ਮਸਤੇ ਦੇ ਉੱਤੇ ਧੁਰੋਂ ਮਹਾਰਾਜ ਲੇਖ ਲਿਖਿਆ ਹੈ, ਉਹਨਾਂ ਨੂੰ ਅੰਮ੍ਰਿਤ ਨਾਮ ਗੁਰਾਂ ਦੁਆਰਾ ਪ੍ਰਾਪਤ ਹੁੰਦਾ ਹੈ।
ਅਨਦਿਨ ਨਾਮ ਸਦਾ ਸਦਾ ਧਿਆਵਹਿ।
ਰਾਤ ਦਿਨ ਉਹ ਸਦਾ ਸਰੂਪ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਹਨ। ਬੀਬੀ ਬੱਚੇ ਨੂੰ ਇੱਥੇ ਨਾ ਲਿਆ ਕੇ ਰਵਾਇਆ ਕਰ, ਬਾਹਰ ਬੁਲਾ ਲਿਆ ਕਰ।
ਅਨਦਿਨ ਨਾਮ ਸਦਾ ਸਦਾ ਧਿਆਵਹਿ।
ਸਦਾ ਸਦਾ ਉਹ ਪਰਮੇਸ਼ਰ ਦੇ ਨਾਮ ਨੂੰ ਗੁਰਮੁਖ ਧਿਆਉਂਦੇ ਹਨ।
ਸਾਚੀ ਦਰਗਹਿ ਪਾਵਹਿ ਮਾਨ।
ਸੱਚੀ ਦਰਗਾਹ ਸਾਧ ਸੰਗਤ ਵਿੱਚ, ਸੱਚੀ ਦਰਗਾਹ ਤੁਰੀਆ ਪਦ ਵਿੱਚ ਮਾਣ ਮੰਨਣ ਪਾਉਂਦੇ ਹਨ, ਮਾਣ ਸਤਿਕਾਰ ਪਾਉਂਦੇ ਹਨ।
ਰਹਾਉ ਮਨ ਕੀ ਬਿਧ ਸਤਿਗੁਰ ਤੇ ਜਾਣੈ।
ਮਨ ਦੇ ਰੋਕਣ ਦੀ ਜਿਹੜੀ ਵਿਧੀ ਹੈ, ਮਨ ਦੇ ਵਸ ਕਰਨ ਦੀ ਵਿਧੀ ਜਿਹੜੀ ਹੈ, ਇਹ ਸਤਿਗੁਰਾਂ ਤੋਂ ਜਾਣੀ ਜਾ ਸਕਦੀ ਹੈ।
ਅਨਦਿਨ ਲਾਗੈ ਸਦ ਹਰ ਸਿਉ ਧਿਆਨ।
ਹੇ ਮਹਾਰਾਜ, ਸਤਿਗੁਰੂ ਤਾਂ ਆਪ, ਹੁਣ ਹੋਰ ਕੀ ਤੋਂ ਪੁੱਛੀਏ ਵਿਧੀ? ਮਹਾਰਾਜ ਕਹਿੰਦੇ ਭਾਈ ਰਾਤ ਦਿਨ ਸਦਾ ਪਰਮੇਸ਼ਰ ਧਿਆਨ ਲੱਗ ਜਾਵੇ, ਫੇਰ ਮਨ ਰੁਕਦਾ
ਗੁਰ ਸ਼ਬਦ ਰਤੇ ਸਦਾ ਬੈਰਾਗੀ।
ਜੋ ਸਤਿਗੁਰਾਂ ਦੇ ਸ਼ਬਦ ਵਿੱਚ ਰੰਗੇ ਹੋਏ ਹੈ, ਉਹ ਸਦਾ ਵਿਰਾਗਵਾਨ ਪੁਰਖ ਹਨ।
ਹਰ ਦਰਗਹਿ ਸਾਚੀ ਪਾਵਹਿ ਮਾਨ।
ਉਹ ਹਰੀ ਦੀ ਸੱਚੀ ਦਰਗਾਹ ਵਿੱਚ ਸਤਿਕਾਰ ਪਾਉਂਦੇ ਹਨ।
ਇਹੋ ਮਨ ਖੇਲੈ ਹੁਕਮ ਕਾ ਬਾਧਾ।
ਇਹ ਮਨ ਜਿਹੜਾ ਹੈ ਪਰਮੇਸ਼ਰ ਦੇ ਹੁਕਮ ਵਿੱਚ ਬੱਝਾ ਹੋਇਆ ਰਾਜਸੀ ਤਾਮਸੀ ਸਾਤਵਿਕੀ ਸੁਭਾਵਾਂ ਵਿੱਚ ਜਾਗਰ ਸੁਪਨ ਸੁਖੋਪਤ ਅਵਸਥਾ ਦੀਆਂ ਖੇਲਾਂ 'ਚ ਖੇਲਦਾ ਰਹਿੰਦਾ ਹੈ।
ਇਕ ਖਿਨ ਮਹਿ ਦਹਿ ਦਿਸ ਫਿਰ ਆਵੈ।
ਇੱਕ ਖਿੰਨ ਦੇ ਵਿੱਚ ਹੀ ਦਸੋ ਦਸ਼ਾ 'ਚ ਫਿਰ ਆਉਂਦਾ, ਸੰਕਲਪ ਦੇ ਨਾਲ ਹੀ ਐਡੀਆਂ ਉਡੀਆਂ ਉਡਾਰੀਆਂ ਮਾਰਦਾ ਹੈ ਇਹ।
ਜਾਂ ਆਪੇ ਨਦਰ ਕਰੇ ਹਰ ਪ੍ਰਭ ਸਾਚਾ,
ਜਦੋਂ ਹਰੀ ਪ੍ਰਭੂ ਸੱਚਾ ਆਪ ਕਿਰਪਾ ਦ੍ਰਿਸ਼ਟੀ ਕਰ ਦੇਵੇ
ਤਾਂ ਇਹੋ ਮਨ ਗੁਰਮੁਖ ਤਤਕਾਲ ਵਸ ਆਵੈ।
ਤਾਂ ਇਹ ਗੁਰਮੁਖਾਂ ਦਾ ਮਨ ਝੱਟ ਹੀ ਵਸ ਆ ਜਾਂਦਾ, ਰੁਕ ਜਾਂਦਾ ਹੈ। ਫੇਰ ਜਿਵੇਂ ਕੱਚਾ ਪਾਰਾ ਹੈ ਜਿਹੜਾ ਉਂਗਲ ਹੇਠਾਂ ਨਹੀਂ ਆਉਂਦਾ, ਇਉਂ ਕੱਚਾ ਮਨ ਨਹੀਂ ਰੁਕਦਾ ਮਨਮੁਖਾਂ ਤੋਂ। ਗੁਰਮੁਖਾਂ ਨੂੰ ਸੋਧੇ ਪਾਰੇ ਦੀ ਨਿਆਈ ਰਸੈਣੀ ਬਣ ਕੇ ਝੱਟ ਹੀ ਵਸ ਆ ਜਾਂਦਾ ਹੈ ਉਹਨਾਂ ਦਾ।
ਇਸ ਮਨ ਕੀ ਵਿਧ ਮਨ ਹੂੰ ਜਾਣੈ।
ਹਜ਼ੂਰ ਕਹਿੰਦੇ ਇਸ ਮਨ ਦੇ ਰੋਕਣ ਦੀ ਵਿਧੀ, ਅਸੁੱਧ ਮਨ ਦੀ ਵਿਧੀ ਮਨ ਸੁੱਧ ਮਨ ਹੀ ਜਾਣਦਾ ਹੈ।
ਬੂਝੈ ਸ਼ਬਦ ਵਿਚਾਰ।
ਜੇ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਨੂੰ ਬੁੱਝਿਆ ਗੁਰਾਂ ਤੋਂ ਪੁੱਛ ਲਵੇ, ਸਮਝ ਲਵੇ, ਫਿਰ ਇਹ ਮਨ ਰੁਕਦਾ ਹੈ।
ਨਾਨਕ ਨਾਮ ਧਿਆਏ ਸਦਾ ਤੂੰ,
ਹੇ ਭਾਈ, ਗੁਰੂ ਸਾਹਿਬ ਜੀ ਕਹਿੰਦੇ ਸਦਾ ਵਾਸਤੇ ਪਿਆਰਿਆ ਤੂੰ ਪਰਮੇਸ਼ਰ ਦੇ ਨਾਮ ਦਾ ਧਿਆਉਣਾ ਕਰ,
ਭਵ ਸਾਗਰ ਜਿਤ ਪਾਵਹਿ ਪਾਰ।
ਜਿਸ ਕਰਕੇ ਸੰਸਾਰ ਸਮੁੰਦਰ ਤੋਂ ਤੂੰ ਮੁਕਤ ਰੂਪੀ ਕਿਨਾਰੇ ਤੇ ਪਾਰ ਪਾ ਲਵੇਂ ਆਪਣੇ ਆਪ ਨੂੰ।